Welcome students. ਇਸ ਵੀਡੀਓ ਦੇ ਵਿੱਚ ਅਸੀਂ ਜੰਗਨਾਮਾ ਕਰਾਂਗੇ। ਜੰਗਨਾਮਾ ਸ਼ਬਦ ਦਾ ਅਰਥ ਕਰਾਂਗੇ ਪਹਿਲਾਂ। ਜੰਗਨਾਮਾ ਹੁੰਦਾ ਕੀ ਹੈ? ਜੰਗ ਪਲੱਸ ਨਾਮਾ, ਦੋ ਸ਼ਬਦਾਂ ਦਾ ਸੰਯੁਕਤ ਜਿਹੜਾ ਰੂਪ ਆ ਜੰਗਨਾਮਾ। ਜੰਗ ਦਾ ਅਰਥ ਯੁੱਧ ਤੇ ਨਾਮਾ ਦਾ ਅਰਥ ਪੱਤਰ। ਇਹ ਦੋਵੇਂ ਸ਼ਬਦ ਫਾਰਸੀ ਭਾਸ਼ਾ ਦੇ ਨੇ। ਡਾਕਟਰ ਰਤਨ ਸਿੰਘ ਜੱਗੀ ਦੇ ਅਨੁਸਾਰ ਜੰਗਨਾਮਾ ਉਹ ਬਿਰਤਾਂਤਕ ਕਾਵਿ ਰੂਪ ਹੈ ਜਿਸ ਵਿੱਚ ਕਿਸੇ ਮਹੱਤਵਪੂਰਨ ਜੰਗ ਜਾਂ ਯੁੱਧ ਦਾ ਵਰਣਨ ਇਤਿਹਾਸਿਕ ਸੱਚਾਈ ਦੇ ਆਧਾਰ ਤੇ ਰੌਚਕ ਸ਼ੈਲੀ ਵਿੱਚ ਕੀਤਾ ਗਿਆ ਹੋਵੇ। ਜੰਗਨਾਮੇ ਨੂੰ ਫਤਿਹਨਾਮਾ ਤੇ ਭੇੜਾ ਵੀ ਕਿਹਾ ਜਾਂਦਾ ਏ। ਜੰਗਨਾਮਾ ਵੀ ਆਮ ਕਰਕੇ ਕਿੱਸੇ ਵਾਂਗ ਦੋਸਤਾਂ ਮਿੱਤਰਾਂ ਦੀ ਫਰਮਾਇਸ਼ ਤੇ ਲਿਖਣ ਦੀ ਪਰੰਪਰਾ ਰਹੀ ਹੈ। ਇਹਨਾਂ ਸਤਰਾਂ ਰਾਹੀਂ ਸ਼ਾਹ ਮੁਹੰਮਦ ਨੇ ਆਪਣੇ ਜੰਗਨਾਮੇ ਨੂੰ ਲਿਖਣ ਦਾ ਉਦੇਸ਼ ਦੋਸਤਾਂ ਦੀ ਫਰਮਾਇਸ਼ ਤੇ ਦੱਸਦਾ ਏ। ਇੱਕ ਰੋਜ਼ ਵਡਾਲੇ ਦੇ ਵਿੱਚ ਬੈਠੇ ਚਲੀ ਆਣ ਅੰਗਰੇਜ਼ ਦੀ ਆਈ ਬਾਤ ਆਈ, ਸਾਨੂੰ ਆਖਿਆ ਹੀਰੇ ਤੇ ਨੂਰ ਖਾਂ ਨੇ, ਜਿਨ੍ਹਾਂ ਨਾਲ ਸਾਡੀ ਮੁਲਾਕਾਤ ਆਈ। ਇਸ ਤਰ੍ਹਾਂ ਨਾਲ ਜਿਹੜੇ ਲਾਈਨਾਂ ਨੇ ਇਹ ਜੰਗਨਾਮੇ ਦੇ ਵਿੱਚ ਆਉਂਦੀਆਂ ਨੇ। ਸ਼ਾਹਨਾਮਾ ਰਚਨਾ, ਜਿਹੜਾ ਸ਼ਾਹਨਾਮਾ ਇਹ ਵੀ ਜੰਗਨਾਮਾ ਹੈ, ਇਹ ਰਚਨਾ ਜਿਹੜੀ ਫਿਰਦੌਸੀ ਦੀ ਹੈ। ਵਾਰ ਤੇ ਜੰਗਨਾਮਾ ਕਵਿਤਾ ਦੇ ਰੂਪ ਨੇ ਦੋਨੇ ਹੀ। ਜੰਗਨਾਮਾ ਸਿੰਘਾਂ ਤੇ ਫਿਰੰਗੀਆਂ, ਇਹ ਜਿਹੜਾ ਜੰਗਨਾਮਾ ਇਹ ਪ੍ਰਸਿੱਧ ਜੰਗਨਾਮਾ ਸ਼ਾਹ ਮੁਹੰਮਦ ਦੀ ਰਚਨਾ ਹੈ। ਉਸਨੇ ਜੰਗਨਾਮਾ ਬੈਂਤ ਛੰਦ ਵਿੱਚ ਰਚਿਆ। ਅੱਵਲ ਹਮਦ ਜਨਾਬ ਅੱਲਾ ਦੀ ਨੂੰ, ਜਿਹੜਾ ਕੁਦਰਤੀ ਖੇਲ ਬਣਾਵਦਾ ਈ, ਚੌਦਾਂ ਤਬਕਾਂ ਦਾ ਨਕਸ਼ੋ ਨਿਗਾਰ ਕਰਕੇ ਰੰਗਾਂ ਰੰਗਾਂ ਦੇ ਬਾਗ ਲਗਾਵਦਾ ਈ। ਸਤਰਾਂ ਸ਼ਾਹ ਮੁਹੰਮਦ ਦੇ ਜੰਗਨਾਮੇ ਦੇ ਮੰਗਲਾਚਰਨ ਦੀਆਂ ਸੂਚਕ ਹਨ। ਰਾਜ਼ੀ ਬਹੁਤ ਰਹਿੰਦੇ ਮੁਸਲਮਾਨ ਹਿੰਦੂ, ਸਿਰ ਦੋਹਾਂ ਉੱਤੇ ਆਫਤ ਆਈ, ਸ਼ਾਹ ਮੁਹੰਮਦਾ ਵਿੱਚ ਪੰਜਾਬ ਦੇ ਜੀ ਕਦੇ ਨਹੀਂ ਸੀ ਤੀਸਰੀ ਜਾਤ ਆਈ। ਇਹਨਾਂ ਸਤਰਾਂ ਵਿੱਚ ਸ਼ਾਹ ਮੁਹੰਮਦ ਨੇ ਤੀਸਰੀ ਜਾਤ ਦਾ ਚਿੰਨ੍ਹ ਜਾਂ ਸੰਕੇਤ ਅੰਗਰੇਜ਼ਾਂ ਵੱਲ ਕੀਤਾ ਏ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੀ। ਸ਼ਾਹ ਮੁਹੰਮਦ ਦੇ ਜੰਗਨਾਮੇ ਵਿੱਚੋਂ ਇਹ ਸਤਰਾਂ ਜਿਹੜੀ ਨੇ ਸਰਕਾਰ ਸੰਕੇਤ ਸ਼ਾਹ ਮੁਹੰਮਦ ਨੇ ਮਹਾਰਾਜਾ ਰਣਜੀਤ ਸਿੰਘ ਵੱਲ ਕੀਤਾ ਏ। ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਇਹ ਸ਼ਾਹ ਮੁਹੰਮਦ ਜੰਗਨਾਮਾ ਵਿੱਚੋਂ ਇਹ ਸਤਰਾਂ ਨੇ। ਇਹ ਉਪਮਾ ਅਲੰਕਾਰ ਦੀਆਂ ਧਾਰਨੀ ਨੇ। ਸ਼ਾਹ ਮੁਹੰਮਦ ਦੇ ਜੰਗਨਾਮੇ ਦੇ ਕੁੱਲ ਇੱਕ ਸੌ ਪੰਜ ਬੰਦ ਜਿਹਦੇ ਵਿੱਚ ਅੱਠ ਸੌ ਵੀਹ ਸਤਰਾਂ ਜਿਹੜੀਆਂ ਨੇ ਬਣਦੀਆਂ ਨੇ। ਉਸਨੇ ਚਾਰ ਚਰਨਾਂ ਵਾਲੇ ਬੈਂਤ ਛੰਦ ਦੀ ਵਰਤੋਂ ਕੀਤੀ ਆ। ਚੜ੍ਹੇ ਪੁੱਤ ਸਰਦਾਰਾਂ ਦੇ ਸ਼ੈਲ ਬਾਂਕੇ, ਜੈਸੇ ਬੇਲੀਓਂ ਨਿਕਲਦੇ ਸ਼ੇਰ ਮੀਆਂ। ਇਹਨਾਂ ਸਤਰਾਂ ਇਹ ਸਤਰਾਂ ਸ਼ਾਹ ਮੁਹੰਮਦ ਦੇ ਜੰਗਨਾਮੇ ਵਿੱਚੋਂ ਨੇ ਤੇ ਉਪਮਾ ਅਲੰਕਾਰ ਦੇ ਵਿੱਚ ਹਨ। ਮਟਕ ਕਵੀ ਨੇ ਵੀ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਸਿਰਲੇਖ ਅਧੀਨ ਜੰਗਨਾਮਾ ਰਚਿਆ। ਇਸ ਜੰਗਨਾਮੇ ਵਿੱਚ ਉਸਨੇ ਡਿਉਢ ਛੰਦ ਦੀ ਵਰਤੋਂ ਪਹਿਲੀ ਵਾਰ ਕੀਤੀ ਹੈ। ਕਿਤੇ ਕਿਤੇ ਸਵਈਆ ਛੰਦ ਦਾ ਪ੍ਰਯੋਗ ਵੀ ਹੋਇਆ ਹੈ। ਲਾਲੂ ਦੀ ਗਈ ਲਾਲੀ, ਤੇਜੂ ਦਾ ਗਿਆ ਤੇਜ ਸਤਰ ਮਟਕ ਦੇ ਜੰਗਨਾਮੇ ਵਿੱਚੋਂ ਆ, ਜੋ ਕਿ ਲਾਲ ਸਿੰਘ ਤੇ ਤੇਜਾ ਸਿੰਘ ਦੀ ਗੱਦਾਰੀ ਨਾਲ ਸੰਬੰਧਿਤ ਹਨ। ਨਾਨਕ ਕਾਲ ਵਿੱਚ ਦੋ ਜੰਗਨਾਮੇ, ਜੰਗਨਾਮਾ ਇਮਾਮ ਹੁਸੈਨ ਕਿਰਤ ਪੀਰ ਮੁਹੰਮਦ ਕਾਸਵੀ, ਦੂਜਾ ਹਾਫਿਜ਼ ਬਰਖੁਰਦਾਰ ਦਾ ਜੰਗਨਾਮਾ ਇਮਾਮ ਹੁਸੈਨ ਮਿਲਦੇ ਨੇ। ਡਾਕਟਰ ਦੀਵਾਨ ਤੇ ਡਾਕਟਰ ਬਲਵੀਰ ਸਿੰਘ ਸ਼ਾਹ ਮੁਹੰਮਦ ਦੇ ਜੰਗਨਾਮੇ ਨੂੰ ਕਿੱਸਾ ਮੰਨਦੇ ਨੇ। ਸ਼ਾਹ ਮੁਹੰਮਦ ਨੇ ਆਪਣਾ ਜੰਗਨਾਮਾ ਉੱਨੀਵੀਂ ਸਦੀ ਵਿੱਚ ਰਚਿਆ ਸੀ। ਮਟਕ ਦੇ ਜੰਗਨਾਮੇ ਦੇ ਸਿਰਫ ਪੈਂਤੀ ਬੰਦ ਪ੍ਰਾਪਤ ਹਨ। ਪੰਜਾਬੀ ਵਿੱਚ ਇਸਲਾਮੀ ਪਿਛੋਕੜ ਦੇ ਜੰਗਨਾਮੇ ਇਮਾਮ ਹੁਸੈਨ ਦੇ ਜੀਵਨ ਦੀ ਕਰਬਲਾ ਦੀ ਘਟਨਾ ਉੱਪਰ ਆਧਾਰਿਤ ਹਨ। ਪੀਰ ਮੁਹੰਮਦ ਕਾਸਵੀ ਨੇ ਸਭ ਤੋਂ ਪਹਿਲਾਂ ਜੰਗਨਾਮਾ ਇਮਾਮ ਹੁਸੈਨ, ਜੰਗਨਾਮਾ ਕਰਬਲਾ ਜਿਹਨੂੰ ਕਿਹਾ ਜਾਂਦਾ ਹੈ, ਸੋਲਾਂ ਸੌ ਇਕਿਆਸੀ ਵਿੱਚ ਲਿਖਿਆ। ਰੁਕਨਦੀਨ ਲਾਹੌਰੀ ਨੇ ਇਮਾਮ ਹੁਸੈਨ ਨਾਲ ਸੰਬੰਧਿਤ ਜੰਗਨਾਮਾ ਰੋਜ਼ਾਤੁਲ ਸ਼ੁਹਦਾ ਸਤਾਰਾਂ ਸੌ ਚੌਵੀ ਨਾਂ ਹੇਠ ਰਚਿਆ। ਹਸਨ ਤੇ ਹੁਸੈਨ ਦੀ ਸ਼ਹਾਦਤ ਦਾ ਹਿਰਦੇ ਪਰਖ ਬਿਰਤਾਂਤ ਮੁਕਬਲ ਨੇ ਜੰਗਨਾਮਾ ਮੁਕਬਲ ਸਤਾਰਾਂ ਸੌ ਸੰਤਾਲੀ ਵਿੱਚ ਪੇਸ਼ ਕੀਤਾ। ਜੰਗਨਾਮਾ ਹਾਮਦ ਸਤਾਰਾਂ ਸੌ ਅਠੱਤਰ ਵਿੱਚ ਕਵੀ ਹਾਮਦ ਦੀ ਰਚਨਾ ਹਸਨ ਹੁਸੈਨ ਦੀ ਸ਼ਹਾਦਤ ਦਾ ਬਿਰਤਾਂਤ ਦੱਸਦੀ ਹੈ। ਜੰਗਨਾਮਾ ਲਾਹੌਰ ਕਿਰਤ ਕਾਹਨ ਸਿੰਘ ਦੇ ਸਿੰਘ ਵੀ ਅੰਗਰੇਜ਼ਾਂ ਅਤੇ ਸਿੰਘਾਂ ਦੇ ਯੁੱਧ ਨਾਲ ਸੰਬੰਧਿਤ ਆ। ਕਾਹਨ ਸਿੰਘ ਬੰਗਾ ਨੇ ਇਹ ਰਚਨਾ ਅੰਗਰੇਜ਼ ਡਿਪਟੀ ਕਮਿਸ਼ਨਰ ਵੈਨਸਟਾਰਟ ਦੀ ਪ੍ਰੇਰਨਾ ਨਾਲ ਲਿਖੀ। ਇਤਿਹਾਸਕ ਮਹੱਤਵ ਵਾਲੀ ਇਸ ਰਚਨਾ ਦੀ ਕਵਿਤਾ ਦਾ ਪੱਧਰ ਬਹੁਤ ਉੱਚਾ ਨਹੀਂ। ਕਵੀ ਰਾਮ ਸਿੰਘ ਨੇ ਅਨੰਦਪੁਰ ਦੀ ਵਾਰ ਲਿਖੀ। ਕਵੀ ਸ਼ੋਭਾ ਦੀ ਰਚਨਾ ਮੁਲਤਾਨ ਦੀ ਜੰਗ ਲਹਿੰਦੀ ਪੰਜਾਬੀ ਦੀ ਰਚਨਾ ਹੈ, ਜਿਸ ਵਿੱਚ ਦੀਵਾਨ ਮੂਲ ਰਾਜ ਤੇ ਅੰਗਰੇਜ਼ਾਂ ਵਿਚਕਾਰ ਬਾਈ ਜਨਵਰੀ ਅਠਾਰਾਂ ਸੌ ਉਣੰਜਾ ਨੂੰ ਹੋਈ ਲੜਾਈ ਦਾ ਵਰਣਨ ਹੈ। ਕਵੀ ਨੇ ਮੂਲ ਰਾਜ ਨੂੰ ਧੋਤੀ ਬੰਨ੍ਹ ਕਿਰਾੜ ਦੱਸਿਆ ਤੇ ਅੰਗਰੇਜ਼ਾਂ ਦੀ ਰੱਜ ਕੇ ਉਪਤਤ ਕੀਤੀ। ਸਹਾਈ ਸਿੰਘ ਨੇ ਹਰੀ ਸਿੰਘ ਨਲੂਏ ਦੀ ਵਾਰ ਸੀਰਫੀ ਰੂਪ ਤੇ ਬੈਂਤ ਛੰਦ ਵਿੱਚ ਲਿਖੀ, ਜਿਸ ਦੇ ਕੇਵਲ ਛੱਬੀ ਬੈਂਤ ਉਪਲਬਧ ਹਨ। ਖਜ਼ਾਨ ਸਿੰਘ ਦਾ ਜੰਗਨਾਮਾ ਦਿੱਲੀ ਅਠਾਰਾਂ ਸੌ ਸਤਵੰਜਾ ਵਿੱਚ ਹੋਏ ਗਦਰ ਦਾ ਬਿਰਤਾਂਤ ਹੈ। ਜੰਗਨਾਮਾ ਇਮਾਮ ਹੱਕ ਦੀ ਰਚਨਾ ਗੁਲਾਮ ਮੁਸਤਫਾ ਨੇ, ਸੀਹਰਫੀ ਗੁਰੂ ਖਾਲਸੇ ਸ਼ਾਹ ਕੀ ਦੀ ਰਚਨਾ ਹਾਕਮ ਸਿੰਘ ਨੇ, ਸੀਹਰਫੀ ਸਰਕਾਰ ਮਹਾਰਾਜਾ ਰਣਜੀਤ ਸਿੰਘ ਦਾ ਬਿਰਤਾਂਤ ਦੀ ਰਚਨਾ ਜਾਫਰ ਬੇਗ ਨੇ ਅਤੇ ਜੰਗਨਾਮਾ ਉਮਰ ਦੀ ਰਚਨਾ ਮੁਹੰਮਦ ਬਖਸ਼ ਨੇ ਕੀਤੀ। ਹੁਣ ਅੱਗੇ ਅਸੀਂ ਦੇਖਦੇ ਹਾਂ ਵਾਰ ਤੇ ਜੰਗਨਾਮੇ ਵਿੱਚ ਅੰਤਰ ਕੀ ਹੁੰਦਾ ਹੈ। ਪਹਿਲਾਂ ਵਾਰ ਕੀਤੀ ਅਸੀਂ, ਹੁਣ ਜੰਗਨਾਮਾ ਕੀਤਾ, ਹੁਣ ਇਹਨਾਂ ਦੋਨਾਂ ਦਾ ਅੰਤਰ ਵੀ ਥੋੜ੍ਹਾ ਜਿਹਾ ਕਰਨੇ ਆ ਕਰਦੇ ਹਾਂ ਅਸੀਂ। ਜੰਗਨਾਮਾ ਕਿਸੇ ਵਾਸਤਵਿਕ ਘਟਨਾ ਦਾ ਬਿਆਨ ਹੈ, ਪਰੰਤੂ ਵਾਰ ਕਿਸੇ ਕਾਲਪਨਿਕ ਘਟਨਾ ਉੱਤੇ ਵੀ ਲਿਖੀ ਜਾ ਸਕਦੀ ਹੈ, ਜਿਵੇਂ ਚੰਡੀ ਦੀ ਵਾਰ। ਵਾਰ ਦਾ ਮੁੱਖ ਮਨੋਰਥ ਕਿਸੇ ਨਾਇਕ ਦਾ ਜਸ ਗਾਉਣਾ ਹੁੰਦਾ ਹੈ, ਪਰ ਜੰਗਨਾਮੇ ਵਿੱਚ ਕਿਸੇ ਤਾਰੀਖੀ ਘਟਨਾ ਦਾ ਬਿਆਨ ਮਨੋਰਥ ਬਣਦਾ ਹੈ। ਜੰਗਨਾਮੇ ਦਾ ਨਾਇਕ ਆਮ ਤੌਰ 'ਤੇ ਹਾਰਦਾ ਤੇ ਵਾਰ ਦਾ ਨਾਇਕ ਆਮ ਤੌਰ 'ਤੇ ਜਿੱਤਦਾ ਏ। ਜੰਗਨਾਮਿਆਂ ਦੀ ਸ਼ਬਦਾਵਲੀ ਵਧੇਰੇ ਕਰਕੇ ਅਰਬੀ ਫਾਰਸੀ ਵੱਲ ਝੁਕੀ ਹੁੰਦੀ ਹੈ ਤੇ ਵਾਰਾਂ ਦੀ ਹਿੰਦੀ ਸੰਸਕ੍ਰਿਤ ਵੱਲ। ਵਾਰ ਤੇ ਜੰਗਨਾਮਾ ਜਿਹੜਾ, ਉਹਨਾਂ ਦੇ ਵਿੱਚ ਆਪਸੀ ਸਾਂਝ ਕੀ ਆ? ਵਾਰ ਤੇ ਜੰਗਨਾਮਾ ਦੋਵੇਂ ਜਗੀਰਦਾਰੀ ਸਮਾਜ ਦੀ ਦੇਣ ਹਨ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਫਿਰ ਮਿਲਦੇ ਆ ਨੈਕਸਟ ਟੌਪਿਕ ਦੇ ਨਾਲ। Okay, thanks.